ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, Sikh Facts ਚੈਨਲ ਤੇ ਇੱਕ ਵਾਰ ਫੇਰ ਆਪ ਸਾਰਿਆਂ ਨੂੰ ਜੀ ਆਇਆਂ ਨੂੰ ਆਖਦਾ ਹੋਇਆ ਸਵਰਨ ਸਿੰਘ ਇੱਕ ਨਵੀਂ ਜਾਣਕਾਰੀ ਦੇ ਨਾਲ ਤੁਹਾਡੇ ਰੂਬਰੂ ਹੋ ਰਿਹਾ ਹੈ। ਇਤਿਹਾਸ ਦੇ ਵਿੱਚ ਜਦੋਂ ਸਾਹਿਬਜ਼ਾਦਿਆਂ ਦੀ ਗੱਲ ਆਉਂਦੀ ਹੈ, ਦਸੰਬਰ ਦੇ ਇਸ ਸ਼ਹੀਦੀ ਹਫ਼ਤੇ ਦੀ ਗੱਲ ਆਉਂਦੀ ਹੈ, ਤਾਂ ਜਿੱਥੇ ਸਾਹਿਬਜ਼ਾਦਿਆਂ ਦੀ ਮਹਾਨ ਸ਼ਹਾਦਤ ਦਾ ਜ਼ਿਕਰ ਹੁੰਦਾ ਹੈ, ਮਾਤਾ ਗੁਜਰ ਕੌਰ ਜੀ ਦੀ ਮਹਾਨ ਸ਼ਹਾਦਤ ਦਾ ਜ਼ਿਕਰ ਹੁੰਦਾ ਹੈ, ਉੱਥੇ ਇੱਕ ਨਾਮ ਆਉਂਦਾ ਹੈ ਦੀਵਾਨ ਟੋਡਰਮੱਲ ਦਾ, ਜਿਸ ਨੇ ਆਪਣੀ ਸਾਰੀ ਜਮ੍ਹਾਂ ਪੂੰਜੀ ਖਰਚ ਕੇ, ਆਪਣਾ ਸਭ ਕੁਝ ਲੁਟਾ ਕੇ ਸਾਹਿਬਜ਼ਾਦਿਆਂ ਦੇ ਔਰ ਮਾਤਾ ਗੁਜਰ ਕੌਰ ਜੀ ਦੇ ਸਰੀਰਾਂ ਦੇ ਸੰਸਕਾਰ ਦੇ ਲਈ ਦੁਨੀਆ ਦੀ ਸਭ ਤੋਂ ਮਹਿੰਗੀ ਜ਼ਮੀਨ ਦਾ ਟੁਕੜਾ ਖਰੀਦਿਆ ਸੀ। ਪਿਛਲੇ ਕੁਝ ਦਿਨਾਂ ਦੇ ਵਿੱਚ ਅਸੀਂ ਦੇਖਿਆ ਕਿ ਦੀਵਾਨ ਟੋਡਰਮੱਲ ਨੂੰ ਜੈਨ ਧਰਮ ਦੇ ਨਾਲ ਜੋੜ ਕੇ ਪੇਸ਼ ਕੀਤਾ ਗਿਆ। ਜਦੋਂ ਮੈਂ ਸੋਸ਼ਲ ਮੀਡੀਆ ਦੇ ਉੱਤੇ ਇਹ ਜਾਣਕਾਰੀ ਸੁਣੀ ਤਾਂ ਮੇਰੇ ਮਨ ਦੇ ਵਿੱਚ ਇਹ ਸਵਾਲ ਪੈਦਾ ਹੋਇਆ ਕਿ ਇਹ ਦੀਵਾਨ ਟੋਡਰਮੱਲ ਕੌਣ ਸੀ? ਇਹ ਸੱਚੀ ਮੁੱਚੀ ਜੈਨ ਧਰਮ ਨਾਲ ਸੰਬੰਧ ਰੱਖਦਾ ਸੀ ਜਾਂ ਇਹਦਾ ਸਿੱਖ ਧਰਮ ਦੇ ਨਾਲ ਵੀ ਕੋਈ ਵਾਹ ਵਾਸਤਾ ਸੀ? ਜੇਕਰ ਇਹ ਜੈਨ ਧਰਮ ਦੇ ਨਾਲ ਸੰਬੰਧ ਰੱਖਦਾ ਸੀ ਤਾਂ ਫਿਰ ਇਹਦਾ ਸਿੱਖ ਧਰਮ ਦੇ ਵਿੱਚ ਸਾਹਿਬਜ਼ਾਦਿਆਂ ਦੇ ਲਈ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਲਈ ਇਤਨਾ ਪਿਆਰ ਕਿਸ ਤਰ੍ਹਾਂ ਉਮੜਿਆ? ਤੇ ਜਦੋਂ ਮੈਂ ਇਸ ਸਾਰੀ ਖੋਜਬੀਨ ਦੇ ਬਾਰੇ, ਇਹਦੀ ਸਾਰੀ ਰਿਸਰਚ ਕੀਤੀ, ਇਹਦੇ ਬਾਰੇ ਛਾਨਬੀਨ ਕੀਤੀ, ਤਾਂ ਜਿਹੜੀ ਜਾਣਕਾਰੀ ਨਿਕਲ ਕੇ ਸਾਹਮਣੇ ਆਈ, ਮੈਂ ਉਹ ਤੁਹਾਡੇ ਨਾਲ ਅੱਜ ਸਾਂਝੀ ਕਰ ਰਿਹਾ। ਇਤਿਹਾਸ ਦੇ ਵਿੱਚ ਦੀਵਾਨ ਟੋਡਰਮੱਲ ਸਾਹਿਬਜ਼ਾਦਿਆਂ ਦੇ ਸੰਸਕਾਰ ਦੇ ਲਈ, ਮਾਤਾ ਗੁਜਰ ਕੌਰ ਜੀ ਦੇ ਸੰਸਕਾਰ ਦੇ ਲਈ ਆਪਣਾ ਸਭ ਕੁਝ ਕੁਰਬਾਨ ਕਰਨ ਵਾਲੇ ਦੀਵਾਨ ਟੋਡਰਮੱਲ ਤੋਂ ਇਲਾਵਾ ਤਿੰਨ ਹੋਰ ਟੋਡਰਮੱਲ ਦਾ ਜ਼ਿਕਰ ਆਉਂਦਾ ਹੈ। ਮੈਂ ਤੁਹਾਡੇ ਨਾਲ ਵਿਦ ਰੈਫਰੈਂਸਸ ਉਹ ਜਾਣਕਾਰੀ ਸਾਂਝੀ ਕਰਾਂਗਾ, ਪੜ੍ਹ ਕੇ ਦੱਸਦਾ ਤੁਹਾਨੂੰ ਕਿ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਤੋਂ sikhi ਪ੍ਰਾਪਤ ਕਰਨ ਵਾਲੇ ਦੀਵਾਨ ਟੋਡਰਮੱਲ ਤੋਂ ਇਲਾਵਾ ਤਿੰਨ ਹੋਰ ਟੋਡਰਮੱਲ ਇਤਿਹਾਸ ਦੇ ਵਿੱਚ ਮਿਲਦੇ ਨੇ ਜੀ। ਮਹਾਨ ਕੋਸ਼ ਅਨੁਸਾਰ ਮੁਗਲ ਬਾਦਸ਼ਾਹ ਅਕਬਰ ਦਾ ਜਰਨੈਲ ਅਤੇ ਦੀਵਾਨ ਟੋਡਰਮੱਲ ਲਾਹੌਰ ਦਾ ਵਸਨੀਕ ਸੀ। ਇਹਦਾ ਜਿਹੜਾ ਸਮਾਂ ਸੀ ਉਹ ਪੰਦਰਾਂ ਸੌ ਤੇਈ ਤੋਂ ਪੰਦਰਾਂ ਸੌ ਨੜਿਨਵੇਂ ਈਸਵੀ ਦਾ ਸੀ। ਔਰ ਦੂਜਾ ਟੋਡਰਮੱਲ ਜਿਹੜਾ ਇਤਿਹਾਸ ਦੇ ਵਿੱਚ ਸਾਡੇ ਸਾਹਮਣੇ ਆਉਂਦਾ ਹੈ, ਉਹ ਸ਼ਾਹਜਹਾਂ ਦੇ ਸਮੇਂ ਹੋਇਆ, ਜੋ ਸੋਲਾਂ ਸੌ ਇਕਤਾਲੀ ਈਸਵੀ ਵਿੱਚ ਸਰਹੰਦ ਦਾ ਫੌਜਦਾਰ ਬਣਿਆ ਸੀ ਔਰ ਜਿਸ ਦੀ ਮੌਤ ਸੋਲਾਂ ਸੌ ਛਿਆਹਠ ਈਸਵੀ ਨੂੰ ਹੋਈ। ਇਸ ਦਾ ਜ਼ਿਕਰ ਹਰਪ੍ਰੀਤ ਸਿੰਘ ਨਾਜ਼ ਨੇ ਆਪਣੀ ਪੁਸਤਕ ਸਰਹੰਦ ਤੋਂ ਫਤਿਹਗੜ੍ਹ ਸਾਹਿਬ ਤੱਕ ਵਿੱਚ ਕੀਤਾ ਹੈ। ਤੀਸਰਾ ਟੋਡਰਮੱਲ, ਜਿਸ ਨੂੰ ਜੈਨ ਧਰਮ ਦਾ ਟੋਡਰਮੱਲ ਕਹਿ ਕੇ, ਜੈਨ ਧਰਮ ਦਾ ਇਹ ਟੋਡਰਮੱਲ ਜਿਸ ਨੇ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ ਸੀ ਦੇ ਨਾਲ ਜੋੜ ਕੇ ਪੇਸ਼ ਕੀਤਾ ਜਾਂਦਾ ਹੈ, ਉਹਦੀ ਜਾਣਕਾਰੀ ਸਾਨੂੰ ਮਿਲਦੀ ਹੈ ਡਾਕਟਰ ਹੁਕਮ ਚੰਦ ਦੀ ਪੁਸਤਕ ਪੰਡਿਤ ਟੋਡਰਮੱਲ ਵਿਅਕਤਿਤਵ ਔਰ ਕਰਤੱਵ। ਇਹ ਹਿੰਦੀ ਦੀ ਕਿਤਾਬ ਹੈ। ਇਸ ਮੁਤਾਬਕ ਤੀਜਾ ਟੋਡਰਮੱਲ ਜਿਹੜਾ ਹੈ ਉਹ ਜੈਨ ਧਰਮ ਦਾ ਪ੍ਰਸਿੱਧ ਸੰਤ ਸੀ।
ਜਿਸ ਦਾ ਜਨਮ ਸਤਾਰਾਂ ਸੌ ਉੱਨੀ ਈਸਵੀ ਨੂੰ ਹੋਇਆ ਤੇ ਮੌਤ ਸਤਾਰਾਂ ਸੌ ਛਿਆਹਠ ਈਸਵੀ ਵਿੱਚ। ਜੈਪੁਰ ਰਾਜਸਥਾਨ ਦੇ ਵਿਖੇ ਇਹ ਟੋਡਰਮਲ ਜਿਹੜਾ ਹੈ ਉਹ ਆਪਣੇ ਆਖਰੀ ਸਾਹ ਲੈਂਦਾ ਹੈ। ਹੁਣ ਸੰਗਤ ਜੀ, ਜੇਕਰ ਅਸੀਂ ਇਹਨਾਂ ਤਿੰਨਾਂ ਟੋਡਰਮਲ ਦੀ ਗੱਲ ਕਰੀਏ ਤਾਂ ਇਹਨਾਂ ਦੇ ਵਿੱਚੋਂ ਕਿਸੇ ਇੱਕ ਦਾ ਵੀ ਉਸ ਦੀਵਾਨ ਟੋਡਰਮਲ ਦੇ ਨਾਲ ਕੋਈ ਵਾਹ ਵਾਸਤਾ ਨਹੀਂ, ਕੋਈ ਸੰਬੰਧ ਨਹੀਂ, ਕਿਉਂਕਿ ਉਸ ਸਮੇਂ ਦੇ ਨੇੜੇ ਤੇੜੇ ਵੀ ਇਹ ਜਿਹੜੇ ਟੋਡਰਮਲ ਨੇ ਉਹ ਨਹੀਂ ਪਹੁੰਚਦੇ। ਔਰ ਖਾਸ ਤੌਰ ਤੇ ਇਸ ਦੀਵਾਨ ਟੋਡਰਮਲ ਦਾ ਜਿਹੜਾ ਗੁਰੂ ਘਰ ਦਾ ਅਨੰਨ ਸੇਵਕ ਸੀ, ਇਸ ਦਾ ਜੈਨ ਧਰਮ ਦੇ ਨਾਲ ਤਾਂ ਕਿਸੇ ਵੀ ਤਰ੍ਹਾਂ ਦਾ ਕੋਈ ਸਰੋਕਾਰ ਬਣਦਾ ਹੀ ਨਹੀਂ ਹੈ। ਆਓ ਤੁਹਾਨੂੰ ਦੱਸਦੇ ਹਾਂ ਕਿ ਇਤਿਹਾਸਿਕ ਸਰੋਤ ਸ਼੍ਰੀ ਗੁਰਪਦ ਪ੍ਰਕਾਸ਼, ਮੈਂ ਨਾਮ ਦੁਬਾਰਾ ਲੈ ਰਿਹਾ ਜੀ, ਇਤਿਹਾਸਿਕ ਸਰੋਤ ਸ਼੍ਰੀ ਗੁਰੂ ਪਦ ਪ੍ਰੇਮ ਪ੍ਰਕਾਸ਼ ਅਨੁਸਾਰ ਦੀਵਾਨ ਟੋਡਰਮਲ ਦਾ ਪੂਰਾ ਨਾਮ ਟੋਡਰਮਲ ਕਪੂਰ ਸੀ, ਜੋ ਇੱਕ ਖੱਤਰੀ ਸਿੱਖ ਸੀ। ਪਿੰਡ ਕਾਕੜਾ, ਜ਼ਿਲ੍ਹਾ ਸੰਗਰੂਰ ਦਾ ਰਹਿਣ ਵਾਲਾ ਇਹ ਟੋਡਰਮਲ ਬਹੁਤ ਹੀ ਅਮੀਰ ਵਿਅਕਤੀ ਸੀ, ਧਨਾਢ ਸੀ, ਜਿਸ ਦਾ ਦਿੱਲੀ ਦਰਬਾਰ ਅਤੇ ਸਰਹੰਦ ਦੇ ਵਿੱਚ ਚੰਗਾ ਅਸਰ ਰਸੂਖ ਸੀ। ਸੁਰਿੰਦਰ ਸਿੰਘ ਖਾਲਸਾ ਦੀ ਪੁਸਤਕ ਪੋਹ ਦੀਆਂ ਰਾਤਾਂ ਅਨੁਸਾਰ ਜਿਸ ਵੇਲੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸੰਨ ਸੋਲਾਂ ਸੌ ਪੈਂਹਠ ਈਸਵੀ ਨੂੰ ਮਾਲਵਾ ਰਟਨ ਕਰਦੇ ਹੋਏ ਪਿੰਡ ਆਲੋ ਅਰਖ ਪਹੁੰਚੇ ਤਾਂ ਦੀਵਾਨ ਟੋਡਰਮਲ ਨੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਦਰਸ਼ਨ ਕਰਦਿਆਂ ਉਹਨਾਂ ਦੀ ਚੰਗੀ ਸੇਵਾ ਕੀਤੀ ਤਾਂ ਗੁਰੂ ਸਾਹਿਬ ਜੀ ਨੇ ਖੁਸ਼ ਹੋ ਕੇ ਦੀਵਾਨ ਟੋਡਰਮਲ ਨੂੰ sikhi ਬਖਸ਼ੀ ਸੀ। ਇੱਥੇ ਹੀ ਦੀਵਾਨ ਟੋਡਰਮਲ ਨੇ ਜਿਸ ਵੇਲੇ ਗੁਰੂ ਸਾਹਿਬ ਜੀ ਨੂੰ ਕੁਝ ਸਮਾਂ ਹੋਰ ਠਹਿਰਨ ਤੇ ਸੇਵਾ ਬਖਸ਼ਣ ਦੀ ਬੇਨਤੀ ਕੀਤੀ ਤਾਂ ਗੁਰੂ ਸਾਹਿਬ ਜੀ ਨੇ ਬਚਨ ਕਹੇ ਸਨ ਕਿ ਤੁਹਾਡੇ ਪਾਸੋਂ ਅਸੀਂ ਬੜੀ ਵੱਡੀ ਸੇਵਾ ਲੈਣੀ ਹੈ, ਉਹਦਾ ਸਮਾਂ ਆਏਗਾ, ਅਜੇ ਉਸ ਸੇਵਾ ਦਾ ਸਮਾਂ ਨਹੀਂ ਆਇਆ। ਤੇ ਗੁਰੂ ਸਾਹਿਬ ਜੀ ਦਾ ਇਹ ਇਸ਼ਾਰਾ ਉਸ ਸੇਵਾ ਵੱਲ ਸੀ ਜਿਸ ਸੇਵਾ ਕਰਕੇ ਅੱਜ ਸੰਸਾਰ ਭਰ ਦੇ ਵਿੱਚ ਦੀਵਾਨ ਟੋਡਰਮਲ ਨੂੰ ਸਤਿਕਾਰ ਮਿਲ ਰਿਹਾ ਹੈ। ਦੀਵਾਨ ਟੋਡਰਮਲ ਨੂੰ ਅਸੀਂ ਵੀ ਨਤਮਸਤਕ ਹੁੰਦੇ ਹਾਂ। ਸਮਾਂ ਪਾ ਕੇ ਦੀਵਾਨ ਟੋਡਰਮਲ ਜਿਹੜਾ ਹੈ ਉਹ ਸਰਹੰਦ ਵਿਖੇ ਤਬ ਆਪਣਾ ਜਿਹੜਾ ਇੱਕ ਮਕਾਨ ਜੋ ਹੈ, ਰਿਹਾਇਸ਼ ਜੋ ਹੈ ਉਹ ਤਬਦੀਲ ਕਰਦਾ ਹੈ ਔਰ ਇਹ ਹੀਰੇ ਤੇ ਸੋਨੇ ਦਾ ਇੱਕ ਵੱਡਾ ਵਪਾਰੀ ਬਣਦਾ ਹੈ। ਦਸੰਬਰ ਸਤਾਰਾਂ ਸੌ ਚਾਰ ਵਿੱਚ ਜਿਸ ਵੇਲੇ ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਜੀ ਦੀ ਸ਼ਹਾਦਤ ਦੀ ਖਬਰ ਮਿਲਦੀ ਏ, ਇਹ ਦੀਵਾਨ ਟੋਡਰਮਲ ਉਸ ਵੇਲੇ ਦਿੱਲੀ ਹੁੰਦਾ ਹੈ। ਖਬਰ ਮਿਲਦਿਆਂ ਹੀ ਇਹ ਸਰਹੰਦ ਪਹੁੰਚ ਕੇ ਬੜੀ ਜੁਰਤ ਦੇ ਨਾਲ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰ ਕੌਰ ਜੀ ਦੇ ਪਾਵਨ ਸਰੀਰਾਂ ਦਾ ਸੰਸਕਾਰ ਕਰਨ ਦੇ ਲਈ ਵਜ਼ੀਰ ਖਾਨ ਨੂੰ ਉਹਨਾਂ ਦੇ ਸਰੀਰ ਉਸਦੇ ਸਪੁਰਦ ਕਰਨ ਲਈ ਕਹਿੰਦਾ ਹੈ। ਵਜ਼ੀਰ ਖਾਨ ਪਹਿਲਾਂ ਤਾਂ ਮੰਨਦਾ ਨਹੀਂ, ਪਰ ਜਦੋਂ ਵਜ਼ੀਰ ਖਾਨ ਮੰਨਦਾ ਹੈ ਕਿ ਦਿੱਲੀ ਦੇ ਵਿੱਚ ਦੀਵਾਨ ਟੋਡਰਮਲ ਦਾ ਚੰਗਾ ਅਸਰ ਰਸੂਖ ਹੈ ਕਿ ਇਸ ਨੂੰ ਮੈਂ ਇਸ ਤਰ੍ਹਾਂ ਇਸ ਦੀ ਗੱਲ ਨੂੰ ਮੈਂ ਨਹੀਂ ਕੱਟ ਸਕਦਾ, ਪਰ ਮੰਨਣ ਦੇ ਬਾਵਜੂਦ ਇੱਕ ਬੜੀ ਟੇਢੀ ਸ਼ਰਤ ਰੱਖ ਦਿੰਦਾ ਹੈ ਕਿ ਜਿਤਨੀ ਜ਼ਮੀਨ ਸੰਸਕਾਰ ਦੇ ਲਈ ਚਾਹੀਦੀ ਹੈ ਉਤਨੀ ਜ਼ਮੀਨ ਦੇ ਉੱਤੇ ਸੋਨੇ ਦੀਆਂ ਮੋਹਰਾਂ ਜਿਹੜੀਆਂ ਨੇ ਉਹ ਖੜੀਆਂ ਕਰਕੇ ਤੈਨੂੰ ਦੇਣੀਆਂ ਪੈਣਗੀਆਂ।
ਦੀਵਾਨ ਟੋਡਰਮਲ ਪਰਵਾਹ ਨਹੀਂ ਕਰਦਾ। ਹਾਲਾਂਕਿ ਵਜ਼ੀਰ ਖਾਂ ਇਹ ਸੋਚ ਰਿਹਾ ਸੀ ਕਿ ਜਦੋਂ ਮੈਂ ਇਸ ਤਰ੍ਹਾਂ ਦੀ ਸ਼ਰਤ ਰੱਖਾਂਗਾ ਤਾਂ ਇਹ ਆਪੇ ਪਿੱਛੇ ਹਟ ਜਾਏਗਾ। ਸੰਗਤ ਜੀ, ਸਾਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਹੈ ਕਿ ਸਿੱਖ ਗੁਰੂ ਸਾਹਿਬਾਨ ਦੇ ਲਈ, ਗੁਰੂ ਪੁੱਤਰਾਂ ਦੇ ਲਈ, ਗੁਰੂ ਮਾਤਾ ਜੀ ਦੇ ਲਈ ਇਤਨਾ ਅਦਬ ਸਤਿਕਾਰ ਕਿਸੇ ਹੋਰ ਧਰਮ ਦੇ ਕਿਸੇ ਸ਼ਖਸ ਦੇ ਅੰਦਰ ਨਹੀਂ, ਸਿਰਫ ਇੱਕ ਸਿੱਖ ਦੇ ਅੰਦਰ ਹੀ ਆ ਸਕਦਾ, ਉਹ ਵੀ ਜਿਹੜਾ ਸਮਰਪਿਤ ਹੋਵੇ ਗੁਰੂ ਸਾਹਿਬਾਨ ਨੂੰ। ਤੇ ਇਹ ਦੀਵਾਨ ਟੋਡਰਮਲ ਇੱਕ ਸਮਰਪਿਤ ਸਿੱਖ ਸੀ, ਜਿਸ ਨੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰ ਕੌਰ ਜੀ ਦੀ ਸ਼ਹਾਦਤ ਤੋਂ ਬਾਅਦ ਉਹਨਾਂ ਦੇ ਪਾਵਨ ਸਰੀਰਾਂ ਦੀ ਸੰਭਾਲ ਕਰਨ ਦੇ ਲਈ ਆਪਣੀ ਸਾਰੀ ਜਾਇਦਾਦ, ਸੋਨਾ, ਗਹਿਣੇ, ਜਿਤਨੀ ਵੀ ਜਮ੍ਹਾਂ ਪੂੰਜੀ ਸੀ, ਸਭ ਖਰਚ ਦਿੱਤੀ ਔਰ ਸੰਸਾਰ ਦੀ ਸਭ ਤੋਂ ਮਹਿੰਗੀ ਜ਼ਮੀਨ ਦਾ ਟੁਕੜਾ ਖਰੀਦਿਆ। ਮਾਤਾ ਜੀ ਦਾ ਤੇ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ। ਜਿੱਥੇ ਮਾਤਾ ਜੀ ਤੇ ਸਾਹਿਬਜ਼ਾਦਿਆਂ ਦਾ ਸੰਸਕਾਰ ਹੋਇਆ, ਉਸ ਥਾਂ ਅੱਜ ਗੁਰਦੁਆਰਾ ਜੋਤੀ ਸਰੂਪ ਸਾਹਿਬ ਸੁਸ਼ੋਭਿਤ ਹੈ। ਉਹਦਾ ਇੱਕ ਵੱਖਰਾ ਇਤਿਹਾਸ ਹੈ, ਉਹਦੀ ਜਾਣਕਾਰੀ ਵੀ ਅਸੀਂ ਆਪ ਜੀ ਨੂੰ ਦਵਾਂਗੇ ਵੱਖਰੇ ਵੀਡੀਓ ਦੇ ਵਿੱਚ। ਪਰ ਇਹ ਦੱਸ ਦਈਏ ਆਪ ਜੀ ਨੂੰ ਕਿ ਜਿਸ ਵੇਲੇ ਬਾਬਾ ਬੰਦਾ ਸਿੰਘ ਬਹਾਦਰ ਨੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਥਾਪੜੇ ਦੇ ਨਾਲ ਸੂਬਾ ਸਰਹੰਦ ਨਵਾਬ ਵਜ਼ੀਰ ਖਾਨ ਦੇ ਉਸ ਜ਼ਾਲਮ ਰਾਜ ਦੀ ਇੱਟ ਨਾਲ ਇੱਟ ਖੜਕਾਈ ਸੀ, ਉਸ ਵੇਲੇ ਜਿੱਥੇ ਬਾਬਾ ਬੰਦਾ ਸਿੰਘ ਬਹਾਦਰ ਨੇ ਜ਼ਾਲਮਾਂ ਨੂੰ ਸਜ਼ਾਵਾਂ ਦਿੱਤੀਆਂ ਸੀ, ਭਾਵੇਂ ਉਹ ਜੱਲਾਦ ਸਨ, ਭਾਵੇਂ ਉਹ ਸੁੱਚਾ ਨੰਦ ਸੀ, ਭਾਵੇਂ ਉਹ ਗੰਗੂ ਸੀ, ਹੋਰ ਕਈ ਤਰ੍ਹਾਂ ਦੇ ਲੋਕਾਂ ਨੂੰ ਜਿਨ੍ਹਾਂ ਨੂੰ ਸਜ਼ਾਵਾਂ ਦਿੱਤੀਆਂ ਸੀ, ਉੱਥੇ ਸਾਹਿਬਜ਼ਾਦਿਆਂ ਦੀ ਜਿਨ੍ਹਾਂ ਨੇ ਉਸ ਵੇਲੇ ਸੇਵਾ ਕੀਤੀ, ਸਾਹਿਬਜ਼ਾਦਿਆਂ ਦੇ ਹੱਕ ਦੇ ਵਿੱਚ ਖੜ੍ਹੇ ਹੋਏ, ਉਹਨਾਂ ਸਾਰਿਆਂ ਨੂੰ ਬਾਬਾ ਬੰਦਾ ਸਿੰਘ ਬਹਾਦਰ ਨੇ ਸਤਿਕਾਰ ਦਿੱਤਾ ਸੀ। ਇਤਿਹਾਸਕਾਰ ਲਿਖਦੇ ਨੇ ਕਿ ਜੇਕਰ ਦੀਵਾਨ ਟੋਡਰਮਲ ਉਸ ਵੇਲੇ ਜਿਉਂਦਾ ਹੁੰਦਾ ਤਾਂ ਬਾਬਾ ਬੰਦਾ ਸਿੰਘ ਬਹਾਦਰ ਉਸ ਨੂੰ ਜ਼ਰੂਰ ਮਿਲਦੇ। ਇਸ ਲਈ ਇਤਿਹਾਸ ਇਹ ਬੋਲਦਾ ਹੈ ਕਿ ਦੀਵਾਨ ਟੋਡਰਮਲ ਜੋ ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਜੀ ਦੇ ਲਈ ਉਹਨਾਂ ਦੇ ਸਰੀਰਾਂ ਦਾ ਸੰਸਕਾਰ ਕਰਨ ਤੋਂ ਬਾਅਦ ਇਤਨਾ ਵੈਰਾਗ ਦੇ ਵਿੱਚ ਆ ਗਿਆ ਸੀ ਕਿ ਕੁਝ ਹੀ ਸਾਲਾਂ ਦੇ ਵਿੱਚ ਉਹ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਿਆ ਸੀ। ਦੀਵਾਨ ਟੋਡਰਮਲ ਜੀ ਦੀ ਵੱਡੀ ਸੇਵਾ ਨੂੰ ਆਓ ਅਸੀਂ ਜਿੱਥੇ ਨਤਮਸਤਕ ਹੋਣਾ, ਉੱਥੇ ਸੱਚ ਜਿਹੜਾ ਉਹ ਸੰਗਤ ਦੇ ਸਾਹਮਣੇ ਅਸੀਂ ਜ਼ਰੂਰ ਲੈ ਕੇ ਆਈਏ, ਕਿਉਂਕਿ ਕੁਝ ਲੋਕ ਸਿੱਖ ਇਤਿਹਾਸ ਨੂੰ ਮਿਟਾਉਣ ਦੇ ਯਤਨ ਕਰ ਰਹੇ ਨੇ। ਮੈਂ ਆਪ ਜੀ ਦੇ ਨਾਲ ਇਹ ਸਾਰੀ ਜਾਣਕਾਰੀ ਰੈਫਰੈਂਸਸ ਦੇ ਨਾਲ ਸਾਂਝੀ ਕੀਤੀ ਹੈ ਕਿ ਦੀਵਾਨ ਟੋਡਰਮਲ ਇਤਿਹਾਸ ਦੇ ਵਿੱਚ ਚਾਰ ਹੋਏ ਨੇ, ਤਿੰਨਾਂ ਦਾ ਸਿੱਖ ਧਰਮ ਨਾਲ ਕੋਈ ਸੰਬੰਧ ਨਹੀਂ ਹੈ, ਤੇ ਜਿਸ ਦਾ ਸਿੱਖ ਧਰਮ ਨਾਲ ਸੰਬੰਧ ਹੈ, ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਦੇ ਸਰੀਰਾਂ ਦਾ ਸੰਸਕਾਰ ਜਿਸ ਨੇ ਕੀਤਾ ਹੈ, ਉਹ ਦੀਵਾਨ ਟੋਡਰਮਲ ਸਿੱਖ ਇਤਿਹਾਸ ਦਾ ਇੱਕ ਅਨਮੋਲ ਹੀਰਾ ਹੈ। ਅਸੀਂ ਉਸ ਦੀ ਇਸ ਮਹਾਨ ਸੇਵਾ ਨੂੰ ਬਾਰ-ਬਾਰ ਸਿਜਦਾ ਕਰਦੇ ਹਾਂ। ਆਸ ਹੈ ਤੁਹਾਨੂੰ ਇਹ ਜਾਣਕਾਰੀ ਜ਼ਰੂਰ ਚੰਗੀ ਲੱਗੀ ਹੋਵੇਗੀ। ਇਸ ਤਰ੍ਹਾਂ ਦੇ ਹੋਰ ਜਾਣਕਾਰੀ ਭਰਪੂਰ ਵੀਡੀਓ ਦੇਖਣ ਦੇ ਲਈ Sikh Facts ਚੈਨਲ ਨੂੰ ਲਾਈਕ ਕਰੋ, Subscribe ਕਰੋ। ਆਪਣੇ ਵਡਮੁੱਲੇ ਸੁਝਾਅ ਕਮੈਂਟਸ ਰਾਹੀਂ ਤੁਸੀਂ ਸਾਨੂੰ ਜ਼ਰੂਰ ਭੇਜੋ। ਜਲਦੀ ਮਿਲਦੇ ਹਾਂ ਇੱਕ ਹੋਰ ਨਵੇਂ ਵੀਡੀਓ ਦੇ ਨਾਲ। ਦੇਖਦੇ ਰਹੋ Sikh Facts. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।